ਤੇ ਚੌਲ, ਪਿਆਜ਼, ਹਰੀ ਮਿਰਚ, ਇਹ ਸਾਰੀਆਂ ਚੀਜ਼ਾਂ ਦਾ ਮਿਕਸਚਰ ਬਣਾ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, welcome to my channel. ਤੇ ਅੱਜ ਜਿਹੜੀ ਆ ਬਹੁਤ ਜ਼ਿਆਦਾ ਧੁੰਦ ਪਈ ਆ। ਮੈਂ ਤੇ ਇਸ ਸਰਦੀ ਦੀ ਜਿਹੜੀ ਆ ਪਹਿਲੀ ਧੁੰਦ ਵੇਖੀ ਆ। ਅਸੀਂ ਜ਼ਿਆਦਾਤਰ ਅੰਦਰ ਹੀ ਰਹੀਦਾ ਤੇ ਸਾਨੂੰ ਪਤਾ ਨਹੀਂ ਲੱਗਦਾ, ਬਟ ਬਾਹਰ ਤੇ ਬਹੁਤ ਜ਼ਿਆਦਾ ਧੁੰਦ ਪੈਂਦੀ ਆ ਪਿੰਡਾਂ ਵਿੱਚ। ਬਟ ਸਾਡੇ ਮੈਂ ਅੱਜ ਵੇਖੀ ਆ, ਫਿਰ ਵੀ ਇੰਨੀ ਜ਼ਿਆਦਾ ਨਹੀਂ ਆ, ਪਰ ਧੁੰਦ ਪਤਾ ਲੱਗ ਰਿਹਾ ਕਿ ਧੁੰਦ ਪੈ ਰਹੀ ਆ। ਸੋ ਮੈਂ ਸੋਚਿਆ ਦੇਖ ਕੇ ਆਵਾਂ ਅੱਜ ਦਾ ਸੀਨ। ਤੇ ਵੈਸੇ ਠੰਡ ਇੰਨੀ ਜ਼ਿਆਦਾ ਨਹੀਂ ਆ ਜਿੰਨੀ ਪੈਣੀ ਚਾਹੀਦੀ ਸੀਗੀ। ਇਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਠੰਡ ਹੁੰਦੀ ਆ। ਸੋ ਹੁਣ ਚੱਲਦੇ ਆ ਥੱਲੇ।
ਕਿਹੜੀਆਂ ਰੋਟੀਆਂ ਬਣਾਉਂਦੇ?
ਮੈਂ ਦੱਸਾਂ ਕੀ ਦੱਸਾਂ, ਮੈਂ ਜੋ ਕੁਝ ਵੀ ਸੀਗਾ ਸਾਰਾ ਮਿਕਸ ਕਰ ਦਿੱਤਾ। ਆਲੂ, ਗੋਭੀ ਤੇ ਚੌਲ, ਪਿਆਜ਼, ਹਰੀ ਮਿਰਚ, ਇਹ ਸਾਰੀਆਂ ਚੀਜ਼ਾਂ ਦਾ ਮਿਕਸਚਰ ਬਣਾਇਆ ਆ।
ਓਕੇ।
अरे तो ये मैं रखूंगा।
ओके पिंचन, तो तू ये वाली बाइक रखना चाह रहा है, शायद से तेरे कपड़ों से मैच कर रही है इसलिए।
अरे बिल्कुल यार।
और शिनचैन भाई तू?
अरे मैं ये वाली रखूंगा यार।
Okay okay, no problem.
कि वैसे ये गाड़ी किसकी है यार?
हाँ बे, सबके गिफ्ट तो हो गए, ये किसकी गाड़ी है?
एक्चुअली में यार मैं
तुम लोगों के लिए गिफ्ट खरीद रहा था तो खुद के लिए थोड़ा बुरा लग रहा था, तो इसीलिए यार मैंने ये गिफ्ट अपने लिए खरीद लिया है।
यार कलुआ तू बड़ा चंट है भाई।
और क्या, मैं तो ऐसा ही हूँ, सबको गिफ्ट देता हूँ, साथ में खुद को भी दे लेता हूँ। फिलहाल चलो भाई, घर में क्रिसमस ट्रीज वगैरह नहीं लगाना है, घर को सजाना नहीं है।
अरे चलो चलो यार, फटाफट से चलो।
बैठो बैठो, गाड़ी में बैठो यार, या फिर रुको। अबे ये कौन आया?
अरे यार शायद बर्गर खाने के लिए। अबे बर्गर नहीं बेच रहे हम लोग, निकल यहाँ से।
और चौक के बच्चे, इस स्टॉल को अंदर ले जाओ वरना भीड़ लगती रहेगी यहाँ पे।
अरे तुम कुछ कह रहे थे यार, बोलो बोलो।
देख भाई, मैं ये कह रहा हूँ, मैं फटाफट से क्रिसमस ट्रीज वगैरह लेकर आता हूँ, ठीक है? फिर मैं यहाँ रख के चला जाऊंगा, तुम लोग घर में लगाते रहना और उधर मैं ह्यूमन लैब्स चला जाऊंगा।
ਸੋ ਬ੍ਰੇਕਫਾਸਟ ਵੀ ਹੋ ਗਿਆ ਸੀਗਾ ਤੇ ਹੁਣ ਲੰਚ ਵੀ ਹੋ ਗਿਆ। ਅੱਜ ਮੇਰੀ ਜਿਹੜੀ ਆ ਉਹ ਹਾਊਸ ਹੈਲਪਰ ਜਿਹੜੀ ਉਹ ਨਹੀਂ ਆਈ ਸੀਗੀ। ਅੱਜ ਮੈਂ ਜਿਹੜਾ ਸਾਰਾ ਕਲੀਨਿੰਗ ਦਾ ਕੰਮ ਕੀਤਾ। ਜਿੱਦਣ ਉਹ ਨਹੀਂ ਆਉਂਦੀ ਉਦਣ ਮੈਂ ਸਾਰਾ ਕੰਮ ਕਰਨਾ ਹੁੰਦਾ ਹੈ, ਚੰਗੀ ਤਰ੍ਹਾਂ ਸਫਾਈ ਕਰਨੀ ਹੁੰਦੀ ਹੈ। ਅੱਜ ਮੈਂ ਸਾਰੀ ਛੱਤ ਦੀ ਵੀ ਸਫਾਈ ਕੀਤੀ। ਥੋੜ੍ਹੇ ਜਿਹੇ ਕੱਪੜੇ ਜਿਹੜੇ ਧੋਤੇ ਸੀ ਮੰਮੀ ਨੇ ਕੱਲ੍ਹ, ਉਹ ਸੁੱਕਣੇ ਪਾਏ ਆ। ਤੇ ਅੱਜ ਹਵਾ ਜਿਹੜੀ ਆ ਬਹੁਤ ਅੱਛੀ ਤੇਜ਼ ਚੱਲਦੀ ਪਈ ਆ। ਸਵੇਰੇ ਧੁੰਦ ਪਈ ਸੀਗੀ, ਸਵੇਰੇ ਧੁੰਦ ਪਈ ਸੀਗੀ, ਪਰ ਬਾਅਦ ਵਿੱਚ ਜਿਹੜੀ ਆ ਉਹ ਧੁੱਪ ਨਿਕਲ ਆਈ ਆ ਤੇ ਹੁਣ ਹਵਾ ਬਹੁਤ ਤੇਜ਼ ਚੱਲਦੀ ਪਈ ਆ। ਤੇ ਉੱਧਰ ਅਰਸ਼ ਉਡਾਉਂਦਾ ਪਿਆ ਆ ਗੁੱਡੀਆਂ। ਕੋਠੇ ਜਾ ਕੇ ਵੇਖਦੇ ਆ।
ਕਿੰਨਾ ਖਲਾਰਾ ਪਾਇਆ ਤੁਸੀਂ ਕੋਠੇ ਤੇ, ਹੈਂ?
ਹੁਣ ਖਲਾਰੇ ਹੀ ਪੈਣੇ ਆ। ਕੋਈ ਗੱਟੂ ਨਾ ਵਿੱਚ ਹੋ।
ਕਿਉਂ?
ਬਹਿਣ।
ਤੇ ਪਿੱਛੇ ਕਰ ਲਾ ਇਹਨੂੰ, ਚੁੱਕ ਦੇ ਬੈੱਡ ਨੂੰ।
ਚਲਾਂ ਥੱਲੇ ਚੁੱਕ ਦਿਓ ਤੁਸੀਂ। ਯਾਰ, ਚੁੱਕ ਦਿਓ।
ਮੈਂ ਅੱਗੇ ਬਹੁਤ ਸਾਰਾ ਕੰਮ ਕੀਤਾ ਅੱਜ।
ਉਹ ਚੁੱਕ ਕੇ ਕੱਢ ਕੇ ਤੇ ਥੱਲੇ ਰੱਖ ਦਿਓ ਪੌੜੀਆਂ 'ਚ।
ਨਹੀਂ, ਤੂੰ ਚੁੱਕ ਕੇ ਜਾਏਂਗਾ? ਰੱਖ ਕੇ ਜਾ।
ਨਹੀਂ।
ਮੈਂ ਬਹੁਤ ਜ਼ਿਆਦਾ ਕੰਮ ਕੀਤਾ ਅੱਜ, ਮੈਂ ਕੱਪੜੇ ਉਤਾਰ ਕੇ ਲੈ ਜਾਣੇ ਸਾਰੇ।
ਮੈਂ ਚੱਕੂੰਗਾ। ਅਸੀਂ ਉਹਨਾਂ ਕੋਲ ਘਰੇ ਰੱਖਿਆ ਸੀ।
ਹਾਂ। ਕੀ?
ਪੂਲ।
ਕੀ ਕਰਨਾ ਫਿਰ ਉਹਨੂੰ ਤੂੰ?
ਕੁਛ ਨਹੀਂ।
ਆ ਜਾਏਗਾ ਥੱਲੇ? Okay, bye. ਦੁਬਾਰਾ। ਸ਼ਿਮਲਾ ਮਿਰਚ, ਟਮਾਟਰ ਤੇ ਪਿਆਜ਼ ਨੂੰ ਜਿਹੜਾ ਮੈਂ ਬਰੀਕ ਬਰੀਕ ਚੌਪ ਕਰ ਲਿਆ ਆ ਤੇ ਹੁਣ ਅਸੀਂ ਬਣਾਵਾਂਗੇ ਪਵਨ ਦੇ ਖਾਣ ਵਾਸਤੇ ਕੁਝ ਸਪੈਸ਼ਲ, ਠੀਕ ਆ।
ਫਿਰ ਅਸੀਂ ਆ ਗਏ ਕਿਚਨ ਵਿੱਚ ਅਤੇ ਕਿਚਨ ਵਿੱਚ ਆ ਕੇ ਪਵਨ ਨੂੰ ਜਿਹੜੀ ਬਹੁਤ ਭੁੱਖ ਲੱਗੀ ਸੀਗੀ, ਉਹਦੇ ਵਾਸਤੇ ਮੈਂ ਰੋਟੀ, ਮੈਂ ਕਿਹਾ ਤੈਨੂੰ ਬਣਾ ਦਿੰਦੀ ਹਾਂ, ਪਰ ਉਹਨੂੰ ਸੀਗਾ ਕਿ ਮੈਂ ਕੁਝ ਚਟਕੋਰਾ ਜਿਹਾ ਖਾਵਾਂ। ਇਸ ਲਈ ਮੈਂ ਸਭ ਤੋਂ ਪਹਿਲਾਂ ਫਟਾਫਟ ਸ਼ਿਮਲਾ ਮਿਰਚ, ਟਮਾਟਰ ਅਤੇ ਪਿਆਜ਼ ਜਿਹੜੇ ਸੀ ਬਰੀਕ ਬਰੀਕ ਕੱਟ ਲਏ ਸੀਗੇ। ਉਹ ਕਹਿੰਦਾ ਸੀ ਕਿ ਮੈਂ ਬ੍ਰੈਡ ਪੀਜ਼ਾ ਖਾਣਾ ਆ ਅਤੇ ਪੀਜ਼ੇ ਦਾ ਤਾਂ ਸਾਰਾ ਸਮਾਨ ਹੈਗਾ ਸੀਗਾ, ਬਟ ਜਿਹੜੇ ਬ੍ਰੈਡ ਸੀਗੀ ਉਹ ਨਹੀਂ ਸੀ ਹੈਗੀ। ਫਿਰ ਮੈਂ ਕਿਹਾ ਚੱਲ ਅੱਜ ਥੋੜ੍ਹਾ ਜਿਹਾ ਨਾ ਡਿਫਰੈਂਟ ਜਿਹਾ ਕੁਛ ਟਰਾਈ ਕਰਦੇ ਹਾਂ। ਫਿਰ ਆਟੇ ਦੇ ਮੈਂ ਕੀ ਕੀਤਾ ਕਿ ਆਟੇ ਨੂੰ ਵੀ ਮਤਲਬ ਕਿ ਆਟੇ ਦੀ ਪਹਿਲਾਂ ਰੋਟੀ ਬਣਾਈ। ਮੈਂ ਕਿਹਾ ਚਲੋ ਅੱਜ ਤਵੇ ਦੇ ਉੱਤੇ ਜਿਹੜਾ ਆ, ਰੋਟੀ ਦੇ ਉੱਤੇ ਜਿਹੜਾ ਆ ਉਹ ਪੀਜ਼ਾ ਟਰਾਈ ਕਰਦੇ ਹਾਂ।
ਸੋ ਰੋਟੀ ਜਿਹੜੀ ਆ ਉਹ ਮੈਂ ਤਵੇ 'ਤੇ ਪਾ ਕੇ ਅਤੇ ਫੋਕ ਲੈ ਕੇ ਨਾ, ਫੋਕ ਦੇ ਨਾਲ ਥੋੜ੍ਹਾ ਜਿਹਾ ਉਹਨੂੰ ਪਿਕ ਕਰ ਦਿੱਤਾ, ਮਤਲਬ ਕਿ ਉਹਦੇ ਵਿੱਚ ਛੋਟੇ ਛੋਟੇ ਛੇਕ ਕਰ ਦਿੱਤੇ, ਜਿਹਦੇ ਨਾਲ ਕਿ ਜਿਹੜੀ ਹੀਟ ਆ ਉਹ ਮਤਲਬ ਕਿ ਨਿਕਲੂਗੀ ਅਤੇ ਉੱਪਰੋਂ ਵੀ ਜਿਹੜੀ ਰੋਟੀ ਆ ਉਹ ਪੱਕ ਜੂਗੀ। ਫਿਰ ਉਹਦੇ ਉੱਤੇ ਪਾ ਦਿੱਤੀ ਟਮਾਟੋ ਸੌਸ ਅਤੇ ਨਾਲ ਹੀ ਪਾ ਦਿੱਤੀ ਥੋੜ੍ਹੀ ਜਿਹੀ ਚਿਲੀ ਸੌਸ। ਮੇਰੇ ਕੋਲ ਨਾ ਚਿਲੀ ਸੌਸ ਇੱਕਦਮ ਜਦੋਂ ਬੋਤਲ ਪਲਟੀ ਨਾ, ਇੱਕਦਮ ਜ਼ਿਆਦਾ ਪੈ ਗਈ ਸੀਗੀ। ਫਿਰ ਮੈਂ ਉੱਤੋਂ ਜਿਹੜੀ ਆ ਮਿਕਸ ਕਰਕੇ ਚੰਗੀ ਤਰ੍ਹਾਂ ਸਾਰੀ ਰੋਟੀ ਦੇ ਉੱਤੇ ਲਗਾ ਦਿੱਤੀ ਅਤੇ ਜਿਹੜਾ ਇਹਨੂੰ ਮੈਂ ਜਿਹੜੀ ਐਕਸਟਰਾ ਸੀਗੀ ਮੈਂ ਉਤਾਰ ਦਿੱਤੀ ਸੀਗੀ, ਕਿਉਂਕਿ ਮੈਨੂੰ ਨਾ ਸੌਸ ਜ਼ਿਆਦਾ ਲੱਗਦੀ ਪਈ ਸੀਗੀ। ਫਿਰ ਉਹਦੇ ਉੱਤੇ ਸ਼ਿਮਲਾ ਮਿਰਚ ਜਿਹੜੀ ਆ ਉਹ ਵੀ ਪਾ ਦਿੱਤੀ ਖਿਲਾਰ ਕੇ, ਨਾਲ ਹੀ ਉਹਦੇ ਉੱਤੇ ਪਾ ਦਿੱਤੇ ਬਰੀਕ ਕੱਟੇ ਹੋਏ ਟਮਾਟਰ। ਮਤਲਬ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਬਰੀਕ ਕੱਟ ਲਈਆਂ ਸੀਗੀਆਂ ਅਤੇ ਉਹਨਾਂ ਨੂੰ ਬਰੀਕ ਜਿਹੜਾ ਉੱਪਰ ਸਾਰਾ ਫੈਲਾ ਦਿੱਤਾ। ਫਿਰ ਨਾਲ ਹੀ ਉਹਦੇ ਉੱਤੇ ਪਾ ਦਿੱਤੇ ਪਿਆਜ਼।
ਜਿਹੜੇ ਟਮਾਟਰ ਆ ਨਾ, ਉਹਨਾਂ ਦੇ ਜਿਹੜਾ ਬੀਜ ਆ ਨਾ, ਉਹ ਕੱਢ ਕੇ ਫਿਰ ਉਹਨੂੰ ਚੌਪ ਕਰਨਾ ਆ। ਫਿਰ ਮੋਜ਼ਰੇਲਾ ਚੀਜ਼ ਉਹਦੇ ਉੱਤੇ ਪਾ ਦਿੱਤਾ ਚੰਗੀ ਤਰ੍ਹਾਂ। ਮੈਨੂੰ ਵਿੱਚੋਂ ਇਹ ਵੀ ਸੀਗਾ ਕਿ ਪਤਾ ਨਹੀਂ ਕੀ ਬਣਨਾ ਆ। ਫਿਰ ਮੇਰੇ ਕੋਲ ਜਿਹੜੇ ਔਰਗੈਨੋ ਸੀਗਾ, ਉਹ ਵੀ ਪਾਇਆ, ਫਿਰ ਮਿਕਸ ਹਰਬਸ ਵੀ ਪਾ ਦਿੱਤੇ, ਮਤਲਬ ਕਿ ਜੋ ਵੀ ਪੀਜ਼ੇ ਦੇ ਉੱਤੇ ਸਮਾਨ ਟੋਪਿੰਗ ਹੁੰਦੀ ਹੈ ਨਾ, ਉਹ ਸਾਰੀ ਪਾ ਦਿੱਤੀ ਸੀਗੀ ਅਤੇ ਫਿਰ ਓਲਿਵਸ ਵੀ ਰੱਖ ਦਿੱਤੇ। ਫਿਰ ਮੈਨੂੰ ਜਿਹੜਾ ਆ ਇੱਕ ਪਲੇਟ ਨਾਲ ਢੱਕ ਦਿੱਤਾ ਅਤੇ ਜਿਹੜਾ ਤਵੇ ਦਾ ਸੇਕ ਆ ਬਿਲਕੁਲ ਹੀ ਮਤਲਬ ਕਿ ਲੋਅ ਕਰ ਦਿੱਤਾ ਸੀਗਾ, ਬਿਲਕੁਲ ਹੀ ਲੋਅ ਕਰ ਦਿੱਤਾ ਸੀਗਾ ਅਤੇ ਉਹਦੇ ਉੱਤੇ ਪਲੇਟ ਰੱਖ ਦਿੱਤੀ ਅਤੇ ਮੈਂ ਕੋਈ ਇਹਨੂੰ 10 ਮਿੰਟ ਜਿਹੜਾ ਆ ਐਵੇਂ ਹੀ ਪਿਆ ਰਹਿਣ ਦਿੱਤਾ ਅਤੇ 10 ਮਿੰਟ ਬਾਅਦ ਜਿਹੜਾ ਆ ਬਹੁਤ ਹੀ ਵਧੀਆ ਜਿਹੜਾ ਆ ਉਹ ਰਿਜ਼ਲਟ ਜਿਹੜਾ ਆਇਆ ਸੀਗਾ। ਸੋ ਪੀਜ਼ਾ ਜਿਹੜਾ ਆ ਉਹ ਸਾਡਾ ਬਣ ਕੇ ਤਿਆਰ ਆ ਅਤੇ ਪਵਨ ਨੂੰ ਤਾਂ ਜਿਹੜਾ ਆ ਉਹ ਟੇਸਟੀ ਲੱਗਾ ਸੀਗਾ, ਪਰ ਮੈਂ ਇਹ ਬਣਾਉਣ ਨੂੰ ਕਿਸੇ ਨੂੰ ਨਹੀਂ ਕਹੂੰਗੀ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਆ ਨੈਕਸਟ ਵੀਡੀਓ ਵਿੱਚ।